ਸਭ ਤੀਰਥ ਵਰਤ ਜਗ ਪੁੰਨ ਤੁਲਾਹਾ, ਹਰ ਹਰ ਨਾਮ ਨਾ ਪੁਜਹਿ ਪੁਜਾਹਾ। ਹਰ ਹਰ ਅਤੁਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ ਰਾਮ। ਸਭ ਕਰਮ ਧਰਮ ਹਰਿ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਿਆਲ ਹੋ ਹੋ ਜਨ ਉਪਰ, ਦੇਹੁ ਨਾਨਕ ਨਾਮ ਓ ਮਾਹਾ ਰਾਮ। ਜੈਤਸਰੀ ਮਹੱਲਾ ਪੰਜਵਾ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਬ ਨਹੀਂ ਹਾਂ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਇ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਬਦ ਹੈ, ਤਾ ਮੈਂ ਸੰਤੋਖ ਨਾ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤੁਰੰਗਾ, ਸੰਗ ਨ ਚਾਲਿਓ ਇਨ ਮਹਿ ਕਛੁਐ ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰਿ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਈਹਾ ਨਾਨਕ ਈਹਾ ਸੁਖ ਆਗੈ, ਮੁਖ ਊਜਲ ਸੰਗ ਸੰਤਨ ਕੈ ਪਾਈਐ। ਜੈਤਸਰੀ ਮਹੱਲਾ ਪੰਜਵਾ ਘਰ ਤੀਜਾ ਦੋ ਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਹੋ ਸੰਦੇਸਰੋ ਕਹਿਓ ਪ੍ਰਿ ਕਹਿਓ, ਬਿਸਮ ਭਈ ਮੈਂ ਬਹੁ ਬਿਧ ਸੁਨਤੇ, ਕਹੋ ਸੁਹਾਗਨ ਸਹੀਉ ਰਹਾਉ। ਕੋ ਕਹਤੋ ਸਭ ਬਾਹਰ ਬਾਹਰ, ਕੋ ਕਹਤੋ ਸਭ ਮਹੀਆ। ਵਰਨ ਨ ਦੀਸੈ ਚਿਹਨ ਨ ਲਖੀਐ, ਸੁਹਾਗਨ ਸਾਤ ਵਜਹੀਆ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਆ। ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਵਸਹੀਆ। ਜੈਤਸਰੀ ਮਹੱਲਾ ਪੰਜਵਾ।
ਧੀਰੋ ਸੁਨ ਧੀਰੋ ਪ੍ਰਭ ਕਉ ਰਹਾਉ। ਜੀ ਪ੍ਰਾਨ ਮਨ ਤਨ ਸਭ ਅਰਪਉ, ਨੀਰੋ ਪੇਖ ਪ੍ਰਭ ਕਉ ਨੀਰੋ। ਬੇਸੁਮਾਰ ਬੇਅੰਤ ਬੜ ਦਾਤਾ, ਮਨ ਹੈ ਗਹੀਰਾ ਪੇਖ ਪ੍ਰਭ ਕਾ। ਜੋ ਚਾਹੋ ਸੋਈ ਸੋਈ ਪਾਵ, ਆਸਾ ਮਨਸਾ ਪੂਰੋ ਜਪ ਪ੍ਰਭ ਕਉ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੁਖ ਨਾ ਕਬਹੂ ਚੂਰੋ ਬੁਝ ਪ੍ਰਭ ਕਉ। ਜੈਤਸਰੀ ਮਹੱਲਾ ਪੰਜਵਾ। ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸ ਹੈ ਬਸੇਰਾ ਰਹਾਉ। ਸੁਖ ਅਰਾਧਨਾ ਦੁਖ ਅਰਾਧਨਾ, ਬਿਸਰੈ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦਿਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨਾ ਹੋਈ ਹੈ ਫੇਰਾ। ਜੈਤਸਰੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗਿਆ ਤਜੀ ਸਿਆਣਪ, ਚਿੰਤ ਵਿਸਾਰੇ ਅਹੰ ਛੋਡਿਓ ਹੈ ਤਿਆਗ ਰਹਾਉ। ਜੋ ਦੇਖੋ ਤੋ ਸਗਲ ਮੋਹਿ ਮੋਹਿਆ, ਤੋ ਸਰਨ ਪਰਿਓ ਗੁਰ ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਓ ਸਾਗਰ ਪਾਵਕ ਕੋ, ਜੋ ਸੰਤ ਭੇਟੇ ਵਡ ਭਾਗ। ਨਾਨਕ ਜਨ ਨਾਨਕ ਸਰਬ ਸੁਖ ਪਾਏ, ਮੋਰੋ ਹਰ ਚਰਨੀ ਚਿਤ ਲਾਗ। ਜੈਤਸਰੀ ਮਹੱਲਾ ਪੰਜਵਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰਿ ਨਾਮਾ, ਪ੍ਰਭ ਜੀਉ ਮਇਆ ਕਰਾ ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮੈ ਡਰਾ ਆਇਓ। ਦੁਖ ਹਰਣ ਸ਼ਰਨ ਕਰਣਾ ਬਤ, ਗਹਿਓ ਚਰਨ ਆਸਰਾ।
ਨਾਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਅਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਅਜਰ ਜਰਾ। ਜੈਤਸਰੀ ਮਹੱਲਾ ਪੰਜਵਾ। ਜਾਗੋ ਭਏ ਗੋਬਿੰਦ ਸਹਾਈ, ਸੁਖ ਸਹਿਜ ਆਨੰਦ ਸਗਲ ਸਿਉ। ਵਾਕੋ ਵਿਆਦ ਨ ਕਾਈ ਰਹਾ। ਦੀਸੈ ਸਭ ਸੰਗ ਰਹ ਹੈ, ਅਲੇਪਾ ਨਹਿ ਵਿਆਪੈ ਉਨ ਮਾਈ। ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ। ਦਇਆ ਮਇਆ ਕਿਰਪਾ ਠਾਕੁਰ ਕੀ, ਸੇ ਸੰਤ ਸੁਭਾਈ। ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ। ਜੈਤਸਰੀ ਮਹੱਲਾ ਪੰਜਵਾ। ਗੋਵਿੰਦ ਜੀਵਨ ਪ੍ਰਾਨ ਤਨ ਰੂਪ, ਅਗਿਆਨ ਮੋਹ ਮਗਨ ਮਹਾ ਪ੍ਰਾਨੀ। ਅੰਧਿਆਰੇ ਮੈਂ ਦੀਪ ਰਹਾਉ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਆਨੂਪ। ਅਨਕ ਵਾਰ ਕਰੋ ਤੇਹ ਬੰਦਨ, ਮਨ ਹੈ ਚਰਾਵ ਧੂਪ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਈ ਤੁਮਾਰੀ ਲੋਕ। ਕਾਢ ਲਿਓ ਨਾਨਕ ਆਪਣੇ ਕੋ, ਸੰਸਾਰ ਪਾਵਕ ਕੇ ਕੂਪ। ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੁ ਬਕੋ ਸੁਭ ਰਸਨਾ ਦੀਜਹਿ ਪ੍ਰਾਨ ਅਕੋਰ ਰਹਾਉ। ਮਨ ਤਨ ਨਿਰਮਲ ਕਰਤ ਕੇ ਆਰ, ਹਰ ਸਿੰਚੈ ਸੁਧਾ ਸੰਜੋਰ। ਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਜੈਤਸਰੀ ਮਹੱਲਾ ਪੰਜਵਾ।
ਚਾਤ੍ਰਿਕ ਚਿਤਵਤ ਵਰਸਤ ਮੇਹ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰਹੁ, ਹਰ ਪ੍ਰੇਮ ਭਗਤ ਕੋ ਨੇਹ ਰਹਾਉ। ਅਨਿਕ ਸੋਖ ਚਕਵੇ ਨਹੀਂ ਚਾਹਤ, ਆਨੰਦ ਪੂਰਨ ਪੇਖ ਦੇਹ। ਆਨ ਪਾਵ ਨ ਜੀਵਤ ਮੀਨਾ, ਬਿਨ ਜਲ ਮਰਨਾ ਤੇਹ। ਹਮ ਅਨਾਥ ਨਾਥ ਹਰ ਸ਼ਰਣੀ, ਆਪਣੀ ਕਿਰਪਾ ਕਰੇ। ਚਰਨ ਕਮਲ ਨਾਨਕ ਆਰਾਧੈ, ਤਿਸ ਬਿਨ ਆਨ ਨਾ ਕੇਹ।